ਤਖਤ ਸ਼੍ਰੀ ਨੰਦੇੜ ਸਾਹਿਬ ਵਿਖੇ ਹੁਣ ਅਸੀਂ ਦਰਸ਼ਨ ਕਰਾਂਗੇ ਬੰਦਾ ਘਾਟ ਗੁਰਦੁਆਰਾ ਸਾਹਿਬ ਦੇ। ਉਹ ਥਾਂ ਹੈ ਜਿੱਥੇ ਮਾਧੋ ਦਾਸ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਰਕਾਰ ਬੰਦਾ ਬਣਾਇਆ ਤੇ ਉਸ ਦਾ ਨਾਮ ਰੱਖਿਆ ਗਿਆ ਬੰਦਾ ਸਿੰਘ। ਬੰਦਾ ਸਿੰਘ ਨੂੰ Banda Singh Bahadur ਬਣਦਿਆਂ ਟਾਈਮ ਨਾ ਲੱਗਿਆ ਤੇ ਉਹ ਫਿਰ ਪੰਜਾਬ ਵੱਲ ਗਿਆ, ਜਿੱਥੇ ਗੁਰੂ ਸਾਹਿਬ ਨੇ ਪੰਜ ਤੀਰ, ਪੰਜ ਬਚਨ, ਨਿਸ਼ਾਨ ਸਾਹਿਬ, ਪੰਜ ਪਿਆਰੇ ਦੇ ਕੇ ਤੋਰਿਆ ਤੇ ਆਖਿਰਕਾਰ ਉਸਨੇ ਜਾ ਕੇ ਉਸ ਮੁਗਲ ਜ਼ੁਲਮਾਂ ਦਾ ਨਾਸ਼ ਕੀਤਾ ਤੇ ਪੰਜਾਬ ਦੇ ਵਿੱਚ ਇੱਕ ਵਾਰ ਸਿੱਖ ਰਾਜ ਦਾ ਝੰਡਾ ਲਹਿਰਾਇਆ। ਸੋ ਆਓ ਜਗ੍ਹਾ ਦੇਖਦੇ ਹਾਂ ਤੇ ਦਰਸ਼ਨ ਕਰਦੇ ਹਾਂ ਇਸ ਗੁਰਦੁਆਰਾ ਸਾਹਿਬ ਦੇ। ਮਾਧੋ ਦਾਸ ਦਾ ਇੱਥੇ ਰਹਿਣ ਦਾ ਆਪਣਾ ਟਿਕਾਣਾ ਸੀ। ਜਦ ਗੁਰੂ ਸਾਹਿਬ ਇੱਥੇ ਪਹੁੰਚੇ ਤਾਂ ਉੱਥੇ ਜਿੱਥੇ ਮਾਧੋ ਦਾਸ ਦੇ ਬੈਠਣ ਦਾ ਟਿਕਾਣਾ ਸੀ ਉੱਥੇ ਜਾ ਕੇ ਰੁਕੇ, ਜਿੱਥੇ ਉਸਨੇ ਆਪਣੀਆਂ ਸ਼ਕਤੀਆਂ ਦਿਖਾ ਕੇ ਗੁਰੂ ਸਾਹਿਬ ਦੇ ਉੱਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ। ਪਰ ਗੁਰੂ ਸਾਹਿਬ ਜਾਣੀ ਜਾਣ ਸੀ, ਉਹਨਾਂ ਨੂੰ ਪਤਾ ਲੱਗ ਚੁੱਕਿਆ ਸੀ ਕਿ ਇਹ ਬੰਦਾ ਕੌਣ ਹੈ ਤੇ ਆਖਿਰਕਾਰ ਬੰਦਾ ਬਹਾਦਰ ਗੁਰੂ ਸਾਹਿਬ ਦੇ ਪੈਰੀਂ ਪੈ ਗਿਆ ਤੇ ਕਿਹਾ ਕਿ ਮੈਂ ਤੁਹਾਡਾ ਬੰਦਾ ਹਾਂ। ਉਸ ਤੋਂ ਬਾਅਦ ਉਸ ਦਾ ਨਾਮ Banda Singh Bahadur ਪੈ ਗਿਆ ਤੇ ਆਖਿਰਕਾਰ ਇਹ ਥਾਂ ਤੇ ਹੁਣ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇਹ ਥਾਂ ਤੇ ਹੁਣ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਹੋਇਆ, ਸੰਗਤਾਂ ਨਤਮਸਤਕ ਹੁੰਦੀਆਂ ਨੇ। ਇੱਕ ਸਮਾਂ ਸੀ ਜਦ ਇਸੇ ਥਾਂ ਤੇ ਲੋਕ ਜਾਣ ਤੋਂ ਡਰਦੇ ਸੀ, ਕਿਉਂਕਿ ਜਿਹੜਾ ਕੋਈ ਇੱਥੇ ਪਹੁੰਚਦਾ ਸੀ ਤੇ ਲਕਸ਼ਮਣ ਦਾਸ ਉਸ ਨੂੰ ਆਪਣੀ ਸ਼ਕਤੀਆਂ ਦੇ ਨਾਲ ਮਜਬੂਰ ਕਰਦਾ ਸੀ ਇੱਥੋਂ ਭੱਜਣ ਦੇ ਲਈ ਤੇ ਉਹਨੂੰ ਤੰਗ ਕਰਦਾ ਸੀ। ਲਕਸ਼ਮਣ ਦਾਸ ਤੋਂ ਹੌਲੀ ਹੌਲੀ ਮਾਧੋ ਦਾਸ ਬਣਿਆ, ਮਾਧੋ ਦਾਸ ਤੋਂ ਫਿਰ ਆਖਿਰਕਾਰ ਬਾਬਾ Banda Singh Bahadur ਬਣ ਕੇ ਪੰਜਾਬ 'ਚ ਵਿਜੇ ਦਾ ਝੰਡਾ ਲਹਿਰਾਇਆ। ਉਹ ਦਰਸ਼ਨ ਕਰਦੇ ਹਾਂ ਇਸ ਸਥਾਨ ਦੇ।
ਸਭ ਤੋਂ ਪਹਿਲੇ ਗੁਰੂ ਮਹਾਰਾਜ ਦੀ ਬਖਸ਼ੀ ਫਤਿਹ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਪਾਵਨ ਸਥਾਨ ਗੁਰਦੁਆਰਾ ਬੰਦਾ ਘਾਟ ਸਾਹਿਬ ਹੈ ਜੀ। ਇਸ ਸਥਾਨ ਦਾ ਇਤਿਹਾਸ ਇਸ ਪ੍ਰਕਾਰ ਹੈ। ਕਸ਼ਮੀਰ ਦੇ ਪੁੰਛ ਇਲਾਕੇ 'ਚ ਇੱਕ ਛੋਟੇ ਜਿਹੇ ਨਗਰ ਰਾਜੌਰੀ ਵਿਖੇ ਈਸਵੀ ਸੰਨ ਸੋਲਾਂ ਸੌ ਸੱਤਰ ਨੂੰ ਭਾਰਤਵਾਜ ਰਾਜਪੂਤ ਰਾਮਦੇਵ ਦੇ ਘਰ ਲక్ష్ਮਣ ਦਾਸ ਜੀ ਦਾ ਜਨਮ ਹੋਇਆ। ਲక్ష్ਮਣ ਦਾਸ ਜੀ ਬਚਪਨ ਤੋਂ ਹੀ ਚੰਗਾ ਸ਼ਿਕਾਰੀ ਅਤੇ ਨਰੋ ਜਿਸਮ ਦਾ ਮਾਲਕ ਸੀ। ਇੱਕ ਦਿਨ ਅਜਿਹੀ ਗਰਭਵਤੀ ਹਿਰਨੀ ਦਾ ਸ਼ਿਕਾਰ ਕਰ ਬੈਠਾ ਜੋ ਆਪਣੇ ਬੱਚਿਆਂ ਨੂੰ ਜਨਮ ਦੇਣ ਵਾਲੀ ਸੀ। ਅੱਖਾਂ ਦੇ ਸਾਹਮਣੇ ਹੀ ਬੱਚਿਆਂ ਨੂੰ ਜਨਮ ਦੇਣ ਫਿਰ ਤੜਪ ਤੜਪ ਕੇ ਮਰਨ ਦੇ ਇਸ ਕਰੁਣਾਮय ਦ੍ਰਿਸ਼ ਨਾਲ ਲక్ష్ਮਣ ਦਾਸ ਜੀ ਅਤੀਮय ਵੈਰਾਗ ਹੋਇਆ। ਸਭ ਕੁਝ ਛੱਡ ਛਡਾ ਕੇ ਘਰੋਂ ਨਿਕਲ ਤੁਰਿਆ, ਵੈਰਾਗੀ ਤਿਆਗੀ ਬਣ ਗਿਆ। ਈਸਵੀ ਸੰਨ ਸੋਲਾਂ ਸੌ ਬਾਨਵੇਂ ਵਿੱਚ ਨੰਦੇੜ ਦੇ ਮੁਕਾਮ ਤੇ ਗੋਦਾਵਰੀ ਕਿਨਾਰੇ ਦੇ ਕੰਢੇ ਇੱਕ ਕੁਟੀਆ ਬਣਾਈ।
ਆਸ-ਪਾਸ ਦੇ ਲੋਕਾਂ ਨੂੰ ਆਪਣੀ ਕਲਾ ਦੇ ਨਾਲ, ਰਿੱਧੀਆਂ ਸਿੱਧੀਆਂ ਦੇ ਨਾਲ ਭਰਮਾਉਣ ਲੱਗਿਆ। ਸ਼ਰਧਾਲੂ ਲੋਕੀ ਦੂਰੋਂ ਦੂਰ ਵੈਰਾਗੀ ਮਾਧੋ ਦਾਸ ਦੇ ਕੋਲ ਮੰਨਤਾਂ ਲੈ ਕੇ, ਸੁੱਖਨਾ ਲੈ ਕੇ ਇੱਥੇ ਆਉਂਦੇ, ਦਰਸ਼ਨ ਕਰਕੇ ਆਪਣਾ ਸੁਭਾਗ ਸਮਝਦੇ ਸੀ। ਜਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਵੈਰਾਗੀ ਮਾਧੋ ਦਾਸ ਦੇ ਬਾਰੇ ਪਤਾ ਲੱਗਿਆ ਤਾਂ ਗੁਰੂ ਸਾਹਿਬ ਜੀ ਨਾਲ ਤੇ ਡੇਰੇ ਤੇ ਆਏ। ਗੁਰੂ ਸਾਹਿਬ ਜੀ ਨੂੰ ਵੀ ਆਪਣੇ ਸ਼ਕਤੀ ਦਾ ਪ੍ਰਭਾਵ ਪਾ ਕੇ ਨੀਵਾਂ ਵਿਖਾਉਣ ਵਾਸਤੇ ਹਰ ਸੰਭਵ ਤਾਣ ਜ਼ੋਰ ਲਾਇਆ, ਪਰੰਤੂ ਬੁਰੀ ਤਰ੍ਹਾਂ ਅਸਫਲ ਰਿਹਾ। ਅੰਤ ਨੂੰ ਆਪਣੇ ਸਾਥੀ ਸੰਗੀ ਦੇ ਸਣੇ, ਬਵੰਜਾ ਵੀਰਾਂ ਦੇ ਸਣੇ, ਸਾਰੀਆਂ ਰਿੱਧੀਆਂ ਸਿੱਧੀਆਂ ਦੇ ਸਣੇ ਗੁਰੂ ਸਾਹਿਬ ਜੀ ਦੇ ਚਰਨੀ ਆ ਕੇ ਡਿੱਗਾ, ਆਪਣੇ ਗੁਨਾਹ ਦਾ ਪਛਤਾਪ ਕੀਤਾ। ਮਾਧੋ ਦਾਸ ਬੈਰਾਗੀ ਨੂੰ ਗੁਰੂ ਸਾਹਿਬ ਜੀ ਅੰਮ੍ਰਿਤ ਪਾਨ ਕਰਾ ਕੇ ਸਿੰਘ ਸਾਜਿਆ, ਆਪਣੇ ਵੱਲੋਂ ਭਾਈ ਗੁਰਬਖਸ਼ ਸਿੰਘ ਨਾਂ ਦਿੱਤਾ, ਬਾਬਾ ਬੰਦਾ ਸਿੰਘ ਜੀ ਦਾ ਖਿਤਾਬ ਬਖਸ਼ਿਆ। ਜ਼ਾਲਮਾਂ ਦਾ ਨਾਸ਼ ਕਰਨ ਲਈ ਗੁਰੂ ਸਾਹਿਬ ਜੀ ਨੇ ਆਪਣੇ ਭੱਤੇ ਵਿੱਚੋਂ ਪੰਜ ਸੁਨਹਿਰੇ ਤੀਰ, ਇੱਕ ਨਗਾਰਾ, ਇੱਕ ਨਿਸ਼ਾਨ ਸਾਹਿਬ, ਵੀਹ ਸਿੰਘ ਅਤੇ ਪੰਜ ਪਿਆਰੇ ਦੇ ਕੇ ਬਾਬਾ ਬੰਦਾ ਸਿੰਘ ਜੀ ਨੂੰ ਇਸ ਸਥਾਨ ਤੋਂ ਪੰਜਾਬ ਵੱਲ ਤੋਰਿਆ। ਬਾਬਾ ਬੰਦਾ ਸਿੰਘ ਜੀ ਗੁਰੂ ਸਾਹਿਬ ਜੀ ਦੇ ਅਸ਼ੀਸ਼ਾ ਲੈ ਕੇ ਇਸ ਸਥਾਨ ਤੋਂ ਆਪਣੇ ਫੌਜਾਂ ਸਮੇਤ ਕਰਨਾਲ, ਸਮਾਨਾ, ਸਡੌਰਾ, ਮੁਸਤਫਾਬਾਦ ਆਦਿ ਮੁਗਲਾਂ ਦੇ ਗੜ੍ਹਾਂ ਨੂੰ ਤੋੜਿਆ। ਗੁਰੂ ਮਾਰੀ ਸਰਹੰਦ ਦੇ ਇੱਟ ਨਾਲ ਇੱਟ ਖੜਕਾਈ। ਮਈ ਸਤਾਰਾਂ ਸੌ ਦਸ ਨੂੰ ਪੰਜਾਬ ਅੰਦਰ ਖਾਲਸਾ ਰਾਜ ਕਾਇਮ ਕਰਕੇ ਕੇਸਰੀ ਨਿਸ਼ਾਨ ਸਾਹਿਬ ਝੁਲਾਏ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਂ ਦੇ ਨਾਨਕਸ਼ਾਹੀ ਸਿੱਕੇ ਜਾਰੀ ਕੀਤੇ। ਬਾਬਾ ਬੰਦਾ ਸਿੰਘ ਜੀ ਨੂੰ ਪੰਥ ਦਾ ਪਹਿਲਾ ਜਰਨੈਲ ਕਰਕੇ ਵੀ ਜਾਣਿਆ ਜਾਂਦਾ। ਸੋ ਸਾਧ ਸੰਗਤ ਜੀ, ਇਸ ਲਈ ਕਲਗੀਧਰ ਪਾਤਸ਼ਾਹ ਜੀ ਨੇ ਇਸ ਗੁਰਦੁਆਰੇ ਦਾ ਨਾਂ ਬਾਬਾ ਬੰਦਾ ਸਿੰਘ ਜੀ ਦੇ ਯਾਦ ਵਿੱਚ ਗੁਰਦੁਆਰਾ ਬੰਦਾ ਘਾਟ ਸਾਹਿਬ ਰੱਖਿਆ ਜੀ। ਇਹ ਇੱਥੋਂ ਦਾ ਇਤਿਹਾਸ ਹੈ ਜੀ। ਫਿਰ ਸਾਰੇ ਗੱਜ ਵੱਜ ਕੇ ਗੁਰੂ ਫਤਿਹ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਇਹ ਇਤਿਹਾਸ ਹੈ ਇਸ ਗੁਰਦੁਆਰਾ ਸਾਹਿਬ ਦਾ ਜਿੱਥੇ ਅਸੀਂ ਦਰਸ਼ਨ ਕਰ ਰਹੇ ਹਾਂ। ਤਖਤ ਸਾਹਿਬ ਤੋਂ ਥੋੜ੍ਹੀ ਦੂਰੀ ਤੇ ਗੋਦਾਵਰੀ ਦੇ ਕੰਢੇ ਤੇ ਬਣਿਆ ਹੋਇਆ ਹੈ ਬੰਦਾ ਘਾਟ ਗੁਰਦੁਆਰਾ ਸਾਹਿਬ, ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਦਾ, ਜਿੱਥੋਂ ਲਕਸ਼ਮਣ ਦਾਸ ਤੋਂ ਮਾਧੋ ਦਾਸ, ਮਾਧੋ ਦਾਸ ਤੋਂ ਬੰਦਾ ਸਿੰਘ ਬਹਾਦਰ ਗੁਰੂ ਗੋਬਿੰਦ ਸਿੰਘ ਜੀ ਨੇ ਬਣਾਇਆ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਨੰਦੇੜ ਸਾਹਿਬ।